ਅਸਲਾਮ ਵਾਲੇਕਮ ਜੀ ਕੀ ਹਾਲ ਚਾਲ ਆਮਿਤ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਸਵਾਗਤ ਆ ਜੀ ਆਨੂ ਆਖਦੇ ਆ ਅੱਜ ਤੇ ਨਵੇਂ ਬਲੌਗ ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਕਹਿ ਫਿਰ ਆਪਦਾ ਜੋ ਕਹਿਣਾ ਹੀ ਅਸਲਾਮ ਵਾਲੇਕਮ ਜੀ ਕੀ ਹਾਲ ਚਾਲ ਹੈ ਵੀਡੀਓ ਵਾਲਿਓ ਤੁਸੀਂ ਮੈਨੂੰ ਬਹੁਤ ਵੇਦੇ ਹੋ ਤੁਸੀਂ ਨਾ ਮੇਰੇ ਵਾਸਤੇ ਤੁਸੀਂ ਤਰਸੇ ਪਏ ਹੋ ਤੁਸੀਂ ਉਹ ਲੈ ਲਓ ਜੀ ਗੱਲ ਆ ਵੀ ਉੱਠ ਪਿਆ ਅੱਜ ਦਾ ਦਿਨ ਹੋ ਗਿਆ ਆਪਣਾ ਸਟਾਰਟ ਤੇ ਅਲੀ ਨੇ ਮਾਸ਼ਾਅੱਲਾ ਅਲੀ ਆ ਗਿਆ ਸਭ ਤੋਂ ਪਹਿਲੀ ਚੀਜ਼ ਆ ਇਹ ਆ ਖੁਸ਼ਖਬਰੀ ਆ ਹੈ ਤੇ ਪੱਠੇ ਅਲੀ ਨੇ ਤਬਾਈ ਲਾਤੀ ਮਾਸ਼ਾਅੱਲਾ ਬੜੇ ਨਾਲ ਹੀ ਠੀਕ ਹੈ ਕਿ ਅਖੀਰ ਕਰ ਛੱਡੀ ਅਲੀ ਸਾਹਿਬ ਗੋੜੀ ਵੀ ਆਪਾਂ ਲੈ ਲਈਏ ਇੱਕ ਨਵੀਂ ਓਏ ਨਹੀਂ ਦੱਸੀ ਦਾ ਹੁੰਦਾ ਲੈਨੇ ਸੀ ਦੱਸੀ ਨਵੀਂ ਲਈਏ ਮੈਂ ਲਈਏ ਕਿ ਤੂੰ ਲਈਏ ਅੱਛਾ ਕਾ ਲਈਏ ਤੂੰ ਲਈ ਹਾਂ ਗੋੜੀ ਨਵੀਂ ਲੈ ਲਈਏ ਚੌਰੀ ਸਾਹਿਬ ਤੇ ਹੁਣ ਉਹ ਲਿਆਣਾ ਕਮਾਲੀਏ ਚ ਲਈਏ ਠੀਕ ਹੈ ਠੀਕ ਹੈ ਤੇ ਅੱਛਾ ਲਿਆ ਉਸਾਂ ਹੈ ਤੇ ਸ਼ੌਕ ਸ਼ੂ ਪੂਰਾ ਕੀਤਾ ਕਰਸਾ ਹੈ ਹੂੰ ਹੂੰ ਠੀਕ ਹੈ ਤੇ ਹੋਰ ਉਹਨੂੰ ਆਪਾਂ ਕੀ ਕਰਨਾ ਉਹਦੇ ਵਾਸਤੇ ਹੁਣ ਪੱਠੇ ਛੱਟੇ ਗੱਡਣੇ ਪੋਤਣ ਲੂਸਣ ਚੂਤਣ ਦਾਣੇ ਨੂੰ ਨੇ ਮੈਂ ਤਾਂ ਮਰ ਜਾਸਾ ਉਹਨੂੰ ਖਵਾ ਖਵਾ ਕੇ ਸ਼ੌਕ ਤਾਂ ਵੜ ਜਾਂਦੀ ਕੱਡੇ ਯਾਰ ਆਦੋਗੀ ਇਹਦੇ ਦਾ ਕੁਛ ਨਹੀਂ ਹੈਗਾ ਸ਼ੁਕਰ ਕਰੀਦਾ ਹੁੰਦਾ ਰੱਬ ਦਾ ਜਦੋਂ ਰੱਬ ਦਵੇ ਠੀਕ ਆ ਸ਼ੁਕਰ ਕਰਨਾ ਅੱਲਾ ਨਾਲ ਦਿੱਤੀ ਹੈ ਨਾ ਅੱਲਾ ਨਾਲ ਦਿੱਤੀ ਅੱਬਾ ਸ਼ੁਕਰ ਕਰਨਾ ਰੱਬ ਦਾ ਹਰ ਹਾਲ 'ਚ ਠੀਕ ਆ ਦੂਜੀ ਚੀਜ਼ ਇਹ ਆ ਕਿ ਪੱਠੇ ਮਾਸ਼ਾਅੱਲਾ ਤੂੰ ਕੱਲ ਤਵਾਈ ਲਾਤੀ ਸੀ ਵੜਨ ਵਾਲੀ ਤੇ ਕਹਿੰਦਾ ਸ਼ਾਮੀ ਕਿਵੇਂ ਕਹਿਣਾ ਸੀ ਕਿਵੇਂ ਦਾ ਐ ਹੋ ਗਈਆਂ ਤੇ ਉਹ ਇੱਥੇ ਪਰ ਮਾਰੇ ਇੱਥੇ ਵੇਚੀ ਨਹੀਂ ਵੜਦੀ ਇਹ ਤੇ ਗਾਈ ਪਾਸਗੀ ਵਿੱਚ ਢੇਡੀ ਡੱਡੂ ਬਣ ਗਈ ਰਾਤ ਉਹ ਬੰਦੀ ਨਹੀਂ ਡੱਡੂ ਬਣ ਗਈ ਤੇ ਹੁਣ ਪੱਠੇ ਖੱਟੇ ਪਾ ਲਵਾਂ ਮੈਂ ਯਾਰ ਫਿਰ ਮੈਂ ਦਿਹਾੜੀ ਤੇ ਵੀ ਜਾਣਾ ਯਾਰ ਅੱਛਾ ਇਹ ਨਵਾਂ ਸੁਣ ਲੋ ਬਈ ਆ ਜਾ ਪੱਠੇ ਪਾ ਲਈਏ ਅਲੀ ਸਾਹਿਬ ਆਇਆ ਕੰਮ ਤੇ ਪੱਕੇ ਪੱਕੇ ਆ ਗਏ ਆ ਪਰ ਨਾਲ ਇਹਨੇ ਦਿਹਾੜੀ ਨਹੀਂ ਛੱਡੀ ਇਹ ਹੁਣ ਉਧਰ ਦਿਹਾੜੀ ਤੇ ਵੀ ਜਾਂਦਾ ਵਾ ਇੱਥੇ ਵੀ ਆਉਂਦਾ ਇਹਨੇ ਮੈਂ ਕਿਹਾ ਮੈਂ ਬੰਦੇ ਦਾ ਪੁੱਤ ਬਣ ਕੰਮ ਕਰ ਸਿਰਫ ਚੁੱਪ ਕਰਕੇ ਤੇ ਨਹੀਂ ਉਹਨੇ ਕਿਹਾ ਜੀ ਨਾਲ ਦਿਹਾੜੀ ਵੀ ਮੈਂ ਕਰਨੀ ਕਿਉਂਕਿ ਮੈਂ ਦੁਪਹਿਰੇ ਵੇਲਾ ਹੁੰਨਾ ਸਾਰਾ ਕੰਮ ਹੋ ਗਿਆ ਹਾਂ ਮੈਂ ਸਿਰਫ ਪੱਠੇ ਪਾਉਣੇ ਹਾਂ ਤੋੜੀ ਲੈ ਆਣੀ ਹੈ ਲਿਆ ਕੇ ਗੋਆ ਚਾਣਾ ਪਾਣੀ ਪਵਾ ਕੇ ਮੈਂ ਫਾਰਗਾ ਠੀਕ ਹੈ ਇਸ ਤੋਂ ਬਾਅਦ ਮੈਂ ਚਲੇ ਜਾਣਾ ਕੋ 5 700 ਕੋ ਗਿਓ ਚੀਨੀ ਪੱਤੀ ਲੈ ਆਉਣ ਕੰਕਮਾ ਲੈ ਆਣੇ ਤੇਰੇ ਕੋਲ ਤਾਂ ਮੈਂ ਲੈ ਹੀ ਲੈਣੇ ਨਾ ਹਾਂ ਤੇ ਫਿਰ ਮੈਂ ਆ ਜਾਣਾ ਜਦੋਂ ਮਾਲ ਦਾ ਫਿਰ ਟਾਈਮ ਹੋਣਾ ਫਿਰ ਮੈਂ ਵਿੱਚੋਂ ਸਕੂਟਰ ਨੂੰ ਮਾਰਨੀ ਕਿੱਕ ਇੱਥੇ ਆਣਾ ਫਿਰ ਵੇਖਣਾ ਮਾਲ ਨੂੰ ਪੱਠੇ ਛੱਟੇ ਪਾ ਕੇ ਫਿਰ ਮੈਂ ਖੇ ਸਕ ਜਾਣਾ ਫਿਰ ਮੈਂ ਆਣਾ 44 ਵਜੇ ਟਾਈਮ ਤੇ ਚੋਕੇ ਫਿਰ ਘਰ ਜਾ ਕੇ ਸੌ ਜਾਣਾ ਰੋਟੀ ਪਾਣੀ ਖਾ ਕੇ ਸਕੂਨ ਨਾਲ ਸੌ ਜਾਣਾ ਤੇ ਸਵੇਰੇ ਤੜਕੇ ਫੇਰ ਆ ਜਾਣਾ ਸਵੇਰੇ ਤੜਕੇ ਫੇਰ ਆ ਜਾਣਾ ਅੱਡਾ ਦੇ ਮਾਸ਼ੱਲਾ ਭਾਈ ਪੂਰਾ ਭਰਿਆ ਜਲੀ ਨੇ ਤੇ ਹਲੇ ਇੱਧਰ ਵੀ ਪੱਠੇ ਪਏ ਰੇੜੇ ਤੇ ਤੇ ਭਾਈ ਇਸ ਗੱਲੋਂ ਇਸ ਗੱਲੋਂ ਯਕੀਨ ਮੰਨ ਜਾ ਫਿਕਰ ਹੈ ਨਹੀਂ ਹੁਣ ਕੋਈ ਫਿਕਰ ਨਹੀਂ ਬਸ ਇਹ ਆ ਵੀ ਸੁਥਰੀਆਂ ਵੜੀਆਂ ਕਰਦੇ ਮਹੀਨੇ ਚ ਆਪਣੀਆਂ ਗਾਵਾਂ ਕਹਿਣ ਵੀ ਹਾਂ ਪਾਸੇ ਵੜ ਜੋ ਆ ਆਖੀਰ ਹੋ ਜਾਂਦੀ ਪੱਕੀ ਗੱਲ ਹੈ ਪੱਕੀ ਗੱਲ ਹੈ ਪੱਠੇ ਪਾਲਾ ਹੁਣ ਹੁਣ ਤੂੰ ਕੀ ਚਾਹੁੰਦਾ ਮੈਨੂੰ ਇੱਕ ਗੱਲ ਮੈਂ ਕੀ ਮੈਂ ਤੈਨੂੰ ਕਹਾਂ ਤਾ ਆਏ ਵੀਡੀਓ ਜੀ ਵਾਲੇ ਕੀ ਤੇ ਇਹ ਕਿ ਆਪਾਂ ਨੂੰ ਉਹ ਕਰਦੇ ਕਿ ਉਹ ਲਾਈਕ ਹਾਂ ਉਹ ਕਰਦੇ ਨੇ ਕੀ ਹੋਇਆ ਇਹ ਹੱਦ ਹੋ ਗਈ ਤੇ ਇਹ ਗੱਲ ਇਹ ਆ ਵੀ ਹੁਣ ਤੂੰ ਪੱਠੇ ਪਾਲ ਆ ਤੇ ਅੱਜ ਨਾ ਟਾਈਮ ਨਾ ਵੇਲਾ ਹੋ ਕੇ ਆ ਜਾਈਂ ਕੁਝ ਨਾ ਕੁਝ ਹੋਰ ਵੀ ਕਰਦੇ ਆ ਕੁ ਸਵਾਦੀ ਜਾਂ ਮੌਲਜਾ ਬਣਾ ਕੇ ਤੇ ਜਿਹੜੀ ਘੋੜੀ ਲਈਏ ਉਹਦਾ ਥਾਂ ਸ਼ਾਮ ਵੀ ਹੁਣ ਹੌਲੀ ਹੌਲੀ ਬਣਾਈਂ ਠੀਕ ਆ ਤਾਂ ਕਿ ਉਹ ਜਦੋਂ ਥਾਂ ਤੁਸਰਾ ਬੜਾ ਬਣ ਗਿਆ ਪੂਰੀ سپورਟ سپورਟ ਕਰਦੇ ਆ ਭੋਇ ਉਹ ਕਰਦੇ ਨੇ ਬਸ ਕਰਦੇ سپورਟ سپورਟ ਪੂਰੀ ਨੇ ਉਹ ਠੀਕੇ ਸਾਰੇ ਸਾਰੇ ਖੁਸ਼ ਹੋ ਕੇ ਕੰਮ ਨੂੰ ਯਾਰ ਤੂੰ ਨੇ ਆ ਕੰਮ ਨੂੰ ਕਿਉਂਕਿ ਮੈਂ ਫਿਰ ਕੀ ਹੋ ਜਾਸੀ ਉਹ ਕਿੜਾ ਦੇਣਾ ਇਹ ਤੇ ਪੂਰੇ ਇਲਾਕੇ ਦੇ ਵਿੱਚ ਉਹ ਮਸ਼ਹੂਰ ਹੋ ਜਾਸੀ ਮਸ਼ਹੂਰ ਹੋ ਜਾਸੀ ਫਿਰ ਮੈਨੂੰ ਲੋਕ ਤਰਸ ਦੇਣ ਹੈ ਮੈਨੂੰ ਤੁਸੀਂ ਇਹਦੇ ਵਲੋਗਾਂ 'ਚ ਵੇਚ ਦੇਵੇ ਉਹ ਤੇਰਾ ਸੋ ਠੀਕ ਹੈ ਇਹ ਸਵੇਰੇ ਮੈਨੂੰ ਲੈ ਕੇ ਆ ਜਾਂਦਾ ਨਹੀਂ ਲੈ ਕੇ ਨਹੀਂ ਆ ਜਾਂਦਾ ਹੁਣ ਤਾਂ ਮੈਂ ਉੱਠਿਆ ਵਾਂ ਉੱਠ ਕੇ ਤੈਨੂੰ ਵੇਖਿਆ ਵਾ ਕਿ ਅਲੀ ਸਾਹਿਬ ਪੱਠੇ ਪਾਉਣ ਲੱਗੇ ਹੋਇਆ ਕੰਮ ਕਰਦੇ ਪਿਆ ਵੜਾ ਸੋਹਣਾ ਵੜਾ ਤੇ ਮੇਰਾ ਭਰਾ ਮੈਂ ਕਿਹਾ ਵੀ ਲਓ ਜੀ ਚਾਹ ਹੀ ਚੜ ਗਿਆ ਮਰਜੀ ਨਾਲ ਉੱਠੀਦਾ ਮਰਜੀ ਨਾਲ ਸੌਂਈਦਾ ਹੁਣ ਕਿਉਂਕਿ ਅਲੀ ਹੈਗਾ ਫਿਕਰਫਕਾ ਮੁੱਕ ਗਿਆ ਠੀਕ ਹੈ ਤੇ ਹੁਣ ਆ ਤਾਂ ਕੰਮ ਕਰ ਲੈ ਤੂੰ ਠੀਕ ਆ ਤੇ ਮੈਂ ਵੀ ਦਿਨ ਦੀ ਸ਼ੁਰੂਆਤ ਸੋਹਣੇ ਵੜੇ ਤਰੀਕੇ ਨਾਲ ਆਪਣੀ ਹੋ ਗਈ ਆ ਤੇ ਮੈਂ ਆਪਾਂ ਵੀ ਕੋਈ ਕੰਮ-ਸ਼ਾਮ ਵੇਖ ਲਈਏ ਠੀਕ ਆ ਤੇ ਬਾਕੀ ਯੋਦ ਦੁਪਹਿਰੇ ਆਉਣਾ ਵਾ ਉਦੋਂ ਮੈਨੂੰ لازਮੀ ਟੱਕਰ ਨਾਲ ਆ ਕੇ ਹਾਂ ਰੋਵੇ ਉਹ ਯਾਰ ਆਪਾਂ ਉਹ ਕੰਮ ਸ਼ਾਮ ਕਰੀਏ ਕੋਈ ਹੋਰ ਵੇਖੀਏ ਕੀ ਕਰਨਾ ਚਾਹਨਾ ਉਹ ਤੈਨੂੰ ਬਾਅਦ ਦੱਸੂਗਾ ਹਾਂ ਉਹ ਵਲੌਗ ਦੇ ਵਿੱਚ ਜਦੋਂ ਦੁਪਹਿਰ ਹੋਈ ਫਿਰ ਉਦੋਂ ਮੈਂ ਉਹ ਖਾਵਾਂਗਾ ਕਹਾਣੀਆਂ ਬਣਾਉਣੀ ਸੀ ਕਹਾਣੀ ਤੋਂ ਨਹੀਂ ਬਣਾ ਰਿਆਂ ਹਾਂ ਉਹ ਬੀਬੇ ਨੇ ਮੈਨੂੰ ਗਾਲਾਂ ਕੱਢਣੀਆਂ ਵਿੱਚ ਤੈਨੂੰ ਕੱਢਣੀਆਂ ਠੀਕ ਹੈ ਬੀਬੇ ਕਹਿੰਦਾ ਸੀ ਵੀ ਕਹਾਣੀ ਬਣਾ ਲਈਏ ਇੱਕ ਤਾਂ ਕੋਠੇ ਉੱਪਰੋਂ ਉੱਪਰ ਲੈਣਾ ਛੱਤ ਤੇ ਲਾਉਣੀ ਆ ਮਿੱਟੀ ਕਿਉਂਕਿ ਯਾਰ ਮੀ ਜਿਹੜਾ ਮੌਸਮ ਹਨਾ ਦੇਖੋ ਨਾ ਜਿਵੇਂ ਬਾਰਿਸ਼ ਵਾਲਾ ਨਿਜ਼ਾਮ ਜਿਹਾ ਹੋਇਆ ਪਿਆ ਵਾ ਤਾਂ ਇਹ ਤੈਨੂੰ ਆਖਿਆ ਨਾ ਵੀ ਬਾਰਿਸ਼ ਪੈ ਜਾਣੀ ਇਹ ਮਿੱਟੀ ਖੁਰ ਕੇ ਸਾਰੀ ਥੱਲੇ ਆ ਜਾਣੀ ਉਹ ਪਾਉ ਤੇ ਲਾਵਾਂਗਾ ਤੇ ਠੀਕ ਆ ਨਹੀਂ ਤੇ ਆਪਾਂ ਹੀ ਖੁਰ ਜਾਣਾ ਕੋਠਾ ਚੋਵੇ ਨਾ ਸਾਰਾ ਕੋਈ ਗੱਲ ਚੋਣ ਦੇ ਯਾਰ ਗਰੀਬਾਂ ਦੇ ਘੁੱਟ ਚੋਂਦੇ ਹੀ ਆਉਂਦੇ ਨੇ ਹੋਰ ਕੀ ਹੋਣਾ ਹੁੰਦਾ ਯਾਰ ਫਿੱਟ ਹੋਏ ਕੀ ਮਿੱਟੀ ਵਾਲੇ ਇਹ ਬੈਣ ਛੇਆਂ ਦੇ ਹੁਣ ਮੈਂ ਗਾਰਕ ਸਰਵੇ ਕਰ ਮੈਂ ਕੰਮ ਬਹੁ ਕੀਤਾ ਨਾ ਬਾਹਰਲੇ ਹਲਾਕੇ ਆਜੇ ਫੈਸਲਾਬਾਦ ਹੋ ਗਿਆ اسلام آباد ਪਿੰਡੀ ਠੀਕ ਹੈ ਉਹਨਾਂ ਕੋਠੀਆਂ ਪਾਈਆਂ ਹੁੰਦੀਆਂ ਹੁਣਾਂ ਨੂੰ ਕੋਈ ਫਿਕਰ ਹੁੰਦੀ ਹੈ ਮਿੱਟੀ ਦੀ ਉਹ ਆਣ ਨੇ ਇਹ ਕੀ ਹੈ ਯਾਰ ਹਾਂ ਤੇ ਸਾਡਾ ਹਾਲਾਤ ਆ ਵੇਖ ਲੋ ਜੀ ਕੱਚੇ ਕੋਠੇ ਹੁੰਦੇ ਨੇ ਘਰ ਕੱਚੇ ਮਾਰੇ ਬੰਦੇ ਆ ਠੀਕ ਹੈ ਇਵੇਂ ਬੁੱਤਾ ਲੱਗਦਾ ਹੋਰ ਆਪਾ ਯਾਰ ਬੁੱਤਾ ਲੱਗਦਾ ਪਰ ਆਪਦਾ ਪਈ ਸਿਕਿਉਰਿਟੀ ਨਿ ਸਿਸਟਮ ਤਾਂ ਆਪਦਾ ਚਾਲੂ ਕਰਨਾ ਗਾ ਨਹੀਂ ਹਾਂ ਸੀ ਹੋ ਰਵੇ ਕਹਾਣੀ ਕਹਾਣੀ ਕਰ ਦਵੀ ਅੱਜ ਕਰਦੇ ਸਵੇਰੇ ਕਰਦੇ ਨਹੀਂ ਮਤ ਭਲੇ ਇਤਨੇ ਨਾ ਵੀ ਆਪਾਂ ਹੁਣ ਕਰਨੀ ਆ ਆਪਾਂ ਇਹ 6 ਮਹੀਨੇ ਪਹਿਲੇ ਕਰਨੀ ਆ ਇਸ ਸਾਹਿਬ ਜੀ ਯਾਰ ਸਾਨੂੰ ਹੁਣ ਚੇਤਾ ਆਇਆ ਨਾ ਚੇਤਾ ਤੈਨੂੰ ਫੋਨ ਆਇਆ ਨਾ ਤੂੰ ਚੇਤਾ ਕਰੇ ਤੇ ਤੈਨੂੰ ਆਵੇ ਨਾ ਪੱਠੇ ਪਾਲਾ ਪੱਠੇ ਪਾਲਾ ਹਟ ਜਾ ਮੈਂ ਨਹੀਂ ਪੈਂਦਾ ਹਿੱਲਾ ਹੋਏ ਜਾ ਜਾ ਚੱਲ ਜਾ ਆਪੇ ਬਾਹਰ ਇਹ ਹੁਣ ਆਇਆ ਪੱਠੇ ਪਵਾਉਣ ਮੇਰੇ ਨਾਲ ਤੇ ਮੈਨੂੰ ਹੀ ਆ ਕੇ ਜਾਂਦਾ ਪੱਠੇ ਇਹਨੇ ਪਾਉਣੇ ਅੰਦਰ ਮੈਂ ਨਹੀਂ ਪਾਉਣੇ ਹੁੰਦੇ ਮੈਂ ਹੁਣ ਕੁੱਤਰ ਕੇ ਨੂੰ ਦਿੱਤਾ ਠੀਕ ਹੈ ਅਗਾ ਬੋਲ ਬਸ ਮੋਗੀ ਗੱਲ ਹੀ ਮੋਗੀ ਹੈ ਗੱਲ ਕਿਆ ਮੋਗੀ ਹੈ ਗੱਲ ਨੂੰ ਪੂਰਾ ਕਰਨਾ ਪੱਠੇ ਕਾਂ ਪਾਣੇ ਪੱਠੇ ਮੈਂ ਹਾਂ ਮਨੇ ਆ ਨਾ ਮੈਂ ਪਾਣੇ ਲੋ ਜੀ ਬਾਰਿਸ਼ ਜਿਹੜੀ ਆ ਨਾ ਆ ਗਈ ਆ ਤੇ ਸੈਮ ਦੀ ਹਾਲਤ ਵੀ ਜਿਹੜੀ ਨਾ ਅਜੀਬੋ ਗਰੀਬ ਹੋਈ ਪਈ ਅੱਜ ਤਾਂ ਕਿਹ ਸਿਰ ਅਸੀਂ ਬਹੁਤ ਪੈੜਾ ਲੱਗਣਦੇ ਕਤਾਈ ਕੀ ਆ ਲਓ ਜੀ ਮੀ ਹੋ ਚੱਲਾ ਵਾ ਸ਼ੁਰੂ ਲੇਕਿਨ ਅੱਜ ਉਮੀਦ ਕਹਿੰਦੇ ਹੈਗੀ ਆ ਵੀ 80% ਜਿਹੜੀ ਚਾਂਸ ਹੈ ਨਾ ਮੀ ਦਾ ਹੈਗਾ ਵਾ ਫੈਸਲੇ ਚ ਤਾਂ ਮੈਂ ਕਹਿੰਦਾ ਵੀ ਨਾ ਹੀ ਪਵੇ ਚਲੋ ਚੰਗਾ ਚਿਕੜ ਚਿਕੜ ਹੋ ਜਾਣਾ ਆਪਾਂ ਹੁਣ ਚੱਲੇ ਆ ਜੀ ਸੌਦਾ ਲੈਣ ਮਤਲਬ ਗਰੋਸਰੀ ਕਰਨ ਚੱਲੇ ਆ ਕਿਉਂਕਿ ਰੋਜ਼ੇ ਆ ਗਏ ਆ ਇੱਕ ਦੋ ਦਿਨ ਬਾਅਦ ਰਮਜ਼ਾਨ ਸਟਾਰਟ ਹੋ ਜਾਣਾ ਮਾਸ਼ਾਅੱਲਾ ਤੇ ਉਸ ਕਰਕੇ ਸੌਦਾ ਸਰਵਾਵਾ ਚਾਹੀਦਾ ਕਰੇ ਤਾਂ ਮੈਂ ਕਿਹਾ ਉਹ ਲੈ ਆਈਏ ਸੰਧੂ ਸੁਪਰ ਸਟੋਰ ਤੋਂ ਹਾਂ ਸੰਧੂ ਤਾਂ ਸਾਰਿਆਂ ਨੂੰ ਪਤਾ ਹੈ ਸੰਧੂ ਸੁਪਰ ਸਟੋਰ ਵਾਲਿਆਂ ਦਾ ਮੈਂ ਕਿਹਾ ਜਾਣੇ ਆ ਜੇ ਕੋਸਾ ਤਾਂ ਲੈ ਆਈਏ ਤਾਂ ਇਹ ਨਾ ਹੋਵੇ ਕਿ ਮੀਂਹ ਆ ਜਾਵੇ ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ ਚੱਲੀਏ ਕੱਢ ਸਕੂਟਰ ਕੱਢ ਲੈ ਕੱਢ ਲੈ ਨਹੀਂ ਖਲੇ ਨਹੀਂ ਆਇਆ ਖਲੇ ਆਪਾਂ ਨੂੰ ਜਾਂਦਿਆਂ ਲੱਗ ਜਾਣਾ ਥੋੜਾ ਜਿਹਾ 10 ਮਿੰਟ ਚਲੋ ਫਿਰ ਅੱਲਾ ਦੀ ਸਪੁਰਦ ਜੀ ਲੋ ਜੀ ਪਹੁੰਚੇ ਆ ਸੰਧੂ ਸੁਪਰ ਸਟੋਰ ਤੇ ਤੇ ਇਹਨਾਂ ਦੇ ਭਾਈ ਬੋਰਡ ਛੋੜ ਲੱਥੇ ਪਏ ਆ ਸਾਇਆਂ ਨੇ ਬੋਰਡ ਲਵਾ ਦਿੱਤੇ ਇਹਨਾਂ ਦੇ ਅਸਰ ਦੇ ਵਿੱਚ ਇਹ ਸਟੋਰੀ ਵੀ ਸੁਣਦੇ ਆ ਗਵਰਨਮੈਂਟ ਆ ਜਿਹੜੀ ਚੱਲਦੀ ਆ ਬੋਰਡ ਆ ਪੱਲਾ ਫੀ ਜਾਂਦੇ ਆ ਹਾਂ ਇਦਾਂ ਨਹੀਂ ਕਹਿਣਾ ਮੇਰੇ ਵਲੌਗ 'ਚ ਮੈਨੂੰ ਨਾ ਫੜਾ ਦੀ ਕੀ ਹਾਲ ਹੈ ਠੀਕ ਆ ਨਹੀਂ ਚੱਕੇ ਜਾਂਦਾ ਨਹੀਂ ਯਾਰ ਹੁੰਦਾ ਬੋਰਡ ਲੱਥੇ ਕਾ ਤੋ ਭਾਈ ਜਰਾ ਦੱਸੋ ਮਜੂਹਤ ਤੁਹਾਡੇ ਸਾਹਮਣੇ ਆ ਕਿ ਗਵਰਨਮੈਂਟ ਨੇ ਲਵਾ ਦੇ ਆ ਉਹ ਕਹਿੰਦੇ ਕਿ 8 ਫੁੱਟ ਦੀ ਜਗ੍ਹਾ ਤੇ 4 ਫੁੱਟ ਕਰਦਾ ਉਹ 4 ਵੀ ਨਹੀਂ ਲੱਗ ਰਹਿੰਦੇ ਹੁਣ ਤੇ ਬਸ ਤੁਹਾਡੇ ਉੱਤੇ ਲੱਗਾ ਫਲੈਕਸ ਫਲੋਕਸ ਉਹ ਵੀ ਲਵਾ ਦਿੱਤੇ ਹੁਣ ਪਿਲਵਾਤਾ ਚਲੋ ਇਹ ਤਾਂ ਉਹਨਾਂ ਨੇ ਮਾੜੀ ਕੀਤੀ ਤੁਹਾਡਾ ਨਾ ਫਲੈਕਸ ਇਹਨਾਂ ਨੇ ਆਪ ਲਾਈ ਫਲੈਕਸ ਤਾਂ ਫਲੈਕਸ ਆਪ ਲਾਈ ਤੋਂ ਬੋੜੀ ਖਿੱਚ ਕੇ ਚੱਲ ਗਿਆ ਫਿਰ ਲੋਹਣੇ ਦੇ ਪੈੜੇ ਸੀਗੇ ਆਹੋ ਇਹ ਸਾਡੇ ਇੱਥੇ ਜੀ ਰੂਲ ਚੱਲਿਆ ਹੋਇਆ ਵੀ 4 ਫੁੱਟ ਕਿਨੇ ਫੁੱਟਾ 4 ਫੁੱਟ 4 ਫੁੱਟ ਦੁਕਾਨ ਦੇ ਅੱਗੋਂ ਜਗ੍ਹਾ ਜਿਹੜੀ ਤੁਸੀਂ ਯੂਜ਼ ਕਰ ਸਕਦੇ ਹੋ ਉਸ ਤੋਂ ਬਹੁਤੀ ਜਿੰਨੀ ਨਹੀਂ ਹੋਈ ਉਹ ਸਾਰੀ ਗਵਰਨਮੈਂਟ ਦੀ ਆ ਕਿਉਂਕਿ ਰੋਡ ਵਿੱਚ ਆਉਂਦਾ ਵਾ ਤੇ ਉਹਨਾਂ ਨੇ ਉਹ ਸਾਰੇ ਪਾਸੇ ਹੁੰਜਾ ਫੇਰਦਾ ਕਰੇਨਾ ਚਲਾਤੀਆਂ ਰੋੜਾ ਦੁਕਾਨਾਂ ਦੇ ਅੱਗੋਂ ਜਿਹੜੀ ਥਾਂ ਬਣੀ ਸੀ ਪੱਟ ਪਟਾ ਦਿੱਤੀ ਉਹਨਾਂ ਨੇ ਤੇ ਇਹ ਨਿਜ਼ਾਮ ਹੋਇਆ ਇਹਨਾਂ ਨਾਲ ਵੀ ਦਰ ਦੇ 4 ਨਹੀਂ ਲਾਉਂਦੇ ਫਿਰ ਸਾ ਉਹ ਕਹਿੰ ਟਬਲੇਟ ਆ ਜਾਂਦੇ ਅਗਲੇ ਦਾ ਜਿਹੜਾ ਹੱਬਲ ਬਣਿਆ ਹੁੰਦਾ ਆਹੋ ਤੇ ਬਾਕੀ ਸਰ ਜੀ ਰੋਜਾਂ ਦਾ ਸਮਾਨ ਸਮੂਹ ਮਿਹਰਬਾਨੀਆਂ ਜਰਾ ਕਰੋ ਛਿੱਤੇ ਹੈ ਲੋ ਜੀ ਬਾਰਿਸ਼ ਹਲਕੀ ਹਲਕੀ ਪਈ ਆ ਤੇ ਸਮਾਨ ਵੀ ਆਪਣਾ ਹੋ ਗਿਆ ਵਾ ਸੌਦਾ ਰੈਡੀ ਆਹ ਲੈ ਲਿਆ ਜੀ ਵੇਸਣ ਆਪਾਂ ਪਕੌੜਿਆਂ ਪਕੂੜੀਆਂ ਦੀ ਛੋਲਲੇ ਦੇ ਥੋੜੇ ਜਿਹੇ ਹੈ ਹੈ ਪਤੀ ਵਾਈਟਲ ਤਾਂ ਲਈ ਨਹੀਂ ਚਾਹ ਵਾਈਟਲ ਨਹੀਂ ਲੈਣੀ ਅਗਲੇ ਦਿਨ ਤਾਂ ਲੈ ਕੇ ਗਿਆ ਜਾਂਦੀ ਕਰਾਓ ਅਸੀਂ ਕਿਹੜਾ ਨਹੀਂ ਛਈਆਂ ਲੋ ਜੀ ਖਜੂਰਾ ਵੀ ਲੈ ਲਿਆ ਆਪਾਂ ਤੇ ਯਾਰ ਆ ਵੱਡੇ ਛਾਪਰ ਚ ਪਾ ਐਡਾ ਕੰਜੂਸ ਨਾ ਬਣਿਆ ਕਰ ਓਏ ਨਹੀਂ ਬਣਦਾ ਲੋ ਜੀ ਆ ਵੀ ਧਨੀਆਂ ਆ 10 ਕਿਲੋ ਕਿਓ ਤੇ ਆ ਮਸਾਲੇ ਮਸੂਲੇ ਜੀ ਆ ਚੀਨੀ ਪਰੇ ਹੋ ਮੜਾ ਜਾ ਯਾਰ ਖੰਡ ਤੇ ਆ ਵਾ ਭੱਲੀਆਂ ਇਹ ਦਹੀਂ ਪੱਲਿਆਂ ਦੇ ਵਿੱਚ ਪੈਣੀਆਂ ਵਾ ਵਾਹ ਵਾ ਸਾਰੀਆਂ ਲੈ ਲਈਆਂ ਵਾ ਤੇ ਸਤ ਜੀ ਜਰਾ ਨਾ ਖੈਰ ਦੀ ਖਬਰ ਦੇਣੀ ਆ ਸਮਝ ਰਿਹਾਗਾ ਨਹੀਂ ਸਮਝ ਰਿਹਾ ਹਾਂ ਜੀ ਸਮਝ ਰਿਹਾ ਲੋ ਜੀ ਬਿੱਲ ਤਕਰੀਬਨ ਆਪਣਾ ਬਾਣੀ ਚੱਲਾ ਦਸੀ ਹੋਈ ਯਾਰਾ 14440 ਬਸ ਕੈਚਪ ਆ ਗਿਆ ਕੈਚਪ ਆ ਗਿਆ ਕੈਚਪ ਨਹੀਂ ਪਾਉਂਦੇ ਕਿੱਡੀ ਗਲਤ ਗੱਲ ਆ ਮੈਂ ਤਾਂ ਨਾਲ ਹੀ ਰਾਜੀ ਹੋ ਗਿਆ ਸੀ 14710 ਆਣੂ ਦਾ 300 ਵੀ ਪਾ ਲਾ ਕੇ ਪਾਸੇੋਂ ਕਿਉਂ ਐਵੇਂ ਕਰ ਦਿੰਨੇ ਆ ਲੋ ਜੀ ਸੌਦਾ ਹੋ ਗਿਆ ਆਪਣਾ ਤੇ ਆ ਕਿੰਨੇ ਦਾ ਵਾ ਕੈਚਪ 1/2 ਕਿਲੋ ਦਾ ਦੋ ਸੱਠਾਂ ਦਾ ਦੋ ਸੱਠਾਂ ਦੇ ਹੈ ਨਹੀਂ ਇੱਕ ਮਿੰਟ ਨੂਡਲ ਨਹੀਂ ਪਾਏ ਤੁਸੀਂ ਵਿੱਚ ਨੂਡਲ ਲਿਖਿਆ ਇਹਦੇ ਵਿੱਚ ਪਾਏ ਆ ਜੋੜੀ ਨੂਡਲ ਲੈ ਕੇ ਪਾ ਕੁਝ ਨੂੰ ਖੋਲ ਗਿਆ ਵੇ ਇਹਦਾ 10 ਪੈਕਟ ਪਾ ਦੇ 10 ਪੈਕਟ ਪਾ ਦੇ ਜਿਹੜਾ ਨੀਮਲ ਕਿਓ ਆ 2540 ਰੁਪਏ ਆ ਅੱਛਾ ਤੇ ਚੀਨੀ 152 ਇੱਕ ਕਿੰਨੇ ਦਾ ਬਣਦਾ ਵਾ ਗੱਟੂ ਕਿੰਨੇ ਦਾ ਬਣਦਾ ਵਾ 50 ਕਿਲੋ ਦਾ ਬਣਦਾ ਨਾ ਹਾਂ 7580 ਰੁਪਏ ਦਾ ਗੱਟੂ ਆ ਅੱਛਾ 8580 ਰੁਪਏ ਨੀਮਲ ਕਿਹਾ ਹੋਗਾ ਘੱਤਾ ਅੱਛਾ ਤੇ ਬਾਕੀ ਜਿਹੜਾ ਲੈਚੀ ਕਿਨਰ ਵੀ ਆ ਲੈਚੀ 10000 ਦੀ ਕਿਲੋ ਤੇ ਕਾਲੀ ਮਿਰਚ 2400 ਦੀ 2400 ਦੀ ਜਾਮੇ ਸ਼ੀਰੀ ਦੀ ਬੋਤਲ ਕਿੰਨੇ ਦੀ ਆ 450 ਰੁਪਏ ਦੀ 400 ਦੀ ਵਾਈਟਲ ਦੀ ਵਾਈਟਲ ਜਾਂ ਲਿਫਟਨ ਦਾ ਕਿਲੋ ਦਾ ਪੈਕੇਟ ਕਿੰਨੇ ਦਾ ਵਾ ਲਿਫਟਨ ਜਿਹੜੀ ਆਪਾਂ ਆ ਕੇ ਸੇਵ ਕਰਦੇ ਆ 1900 ਰੁਪਏ ਦੀ ਕਿਲੋ ਸੀ ਤੇ ਵਾਈਟਲ ਦੀ ਵਾਈਟਲ ਦੀ 1600 ਦੀ ਕਿਲੋ 1600 ਦੀ ਕਿਲੋ ਕੈਚਪ ਵਾਲੀ ਦਾ ਸੀਸੀਜੀ ਕਿੰਨੇ ਦੀ ਕਿਲੋ ਦੀ 100 ਆਏ ਹੈਗੀ 300 ਤੇ 6570 ਰੁਪਏ ਦੀ 6570 ਦੀ ਤੇ ਫੁੱਲੀਆਂ ਕਿੰਨੇ ਰੁਪਏ ਆ ਆਈਡੀਆਂ ਵੇਸਣ ਵਾਲੀਆਂ ਆ ਬਲੀਆਂ ਜਿਹੜੀਆਂ ਹੁੰਦੀਆਂ ਨੇ ਦਹੀਂ ਪੱਲਿਆਂ ਦੇ ਭਾਈ ਦੀ 320 ਰੁਪਏ ਖਜੂਰਾ ਮਿਲਦਾ ਲੱਗੀਆਂ ਮੈਂ 320 ਰੁਪਏ ਇਹਨੇ 400 A ਆ ਦੇ ਕੇ ਖਜੂਰ ਤਾਂ ਚੰਗੀ ਆ ਯਾਰ ਮਾਸ਼ਾਅੱਲਾ ਬਹੁਤ ਆਗੂ ਸੁਹਣੀ ਸੁਥਰੀ ਖਜੂਰ ਆ ਇਹ ਵੀ ਵਧੀਆ ਵਾ ਸ਼ਹਿਰ 500 ਰੁਪਏ ਰੇਟ ਹੈ ਦਾ ਹਾਂ ਸ਼ਹਿਰ ਬਹੁਤ ਰੇਟ ਆ ਸ਼ਹਿਰ ਤਾਂ ਮੈਂ ਵੇਖ ਕੇ ਆਇਆ ਮੈਂ ਤਾਂ ਮੈਨੂੰ ਕਹਿੰਦਾ ਆਹ ਕਹਿੰਦਾ ਵੀ ਲਿਜਾਣਾ ਵਾ ਸਿਰਫ ਮੈਂ ਕਿਹਾ ਮੈਂ ਉਹ ਲੈ ਕੇ ਗਿਆ ਹੋਇਆ ਆ ਜਿਹੜਾ ਪਿਆ ਨਾ ਉੱਤੇ ਬੋਨਸ 5 ਕਿਲੋ ਦਾ ਇਹਦੇ ਵਿੱਚੋਂ ਇੱਕ ਸਾਬਣ ਦੀ ਟਿੱਕੀ ਵੀ ਨਿਕਲੀ ਭਾਈ ਇੱਕ ਨਹੀਂ ਇੱਕ ਨਹੀਂ ਦੋ ਨਿਕਲੀਆਂ ਦੋ ਨਿਕਲੀਆਂ ਆਹੋ ਦੋ ਟਿੱਕੀਆਂ ਸਾਬਣ ਦੇ ਨਿਕਲੀਆਂ ਉਹ ਵੀ ਲੱਭ ਗਈਆਂ ਮੈਂ ਘਰ ਲੈ ਇਹ ਤਾਂ ਕਾਮੀ ਬੜਾ ਸਦਾ ਸੌਖਾ 250 ਦਾ ਫਾਇਦਾ ਹੋ ਗਿਆ ਹਾਂ ਆ ਤੂੰ ਤਾਂ 250 ਛੱਡਦਾ ਨਹੀਂ ਉਹਨਾਂ ਨੇ ਛੱਡਤਾ ਸਾਨੂੰ ਹੈ ਉਹਨਾਂ ਨੇ ਉਹਨਾਂ ਤੋਂ ਬਾਹਰ ਕੱਟ ਕਰਤਾ ਹੁਣ ਕੰਪਨੀ ਨੁਕਸਾਨ ਨਹੀਂ ਚੱਕਦੀ ਲੋ ਜੀ ਸੌਦਾ ਹੋ ਗਿਆ ਉਸਤਾ ਜੀ ਸਾਰਾ ਮਾਸ਼ਾਅੱਲਾ ਡਨ ਆ ਲੋ ਜੀ ਇਹ ਚੋਰ ਸਾਹਿਬ ਇਹ ਪਾਓ ਹੁਣ ਸਾਰੇ ਛਾਪਰ ਚ ਮਿਹਰਬਾਨੀ ਕਿਹੋ ਜਿਹਾ ਤੇਰਾ ਰਾਂਗਾ ਇਹਦਾ ਜੱਟਾ ਨਹੀਂ ਹੋਣਾ ਜੋ ਮਰਜ਼ੀ ਕਰ ਲੋ ਇਹਦਾ ਮੇਰੇ ਵਾਲਾ ਹਾਲ ਹੀ ਇਹ ਨਹੀਂ ਚਿੱਟਾ ਸਕਦਾ ਜਿਵੇਂ ਮੈਂ ਚਿੱਟਾ ਹੁਣਾ ਪਿਆ ਤਨਮਾ ਕਰੀਮ ਦਿਨਾ ਪੁੱਛ ਕੇ ਕਿਸੇ ਨੂੰ ਚੰਗੀ ਸੁਥਰੀ ਜੀ ਠੀਕ ਹੈ ਹੈ ਕਿਹੜੀ ਲਾਣੀ ਯਕੀਨ ਮਾਨ ਨਾ ਵੇ ਤੇਰਾ ਰੰਗ ਐ ਲਸ਼ਕੂਰੇ ਮਾਰੂਗਾ ਹੈ ਪੱਕੀ ਗੱਲ ਹੈ ਪੁੱਛਦਾ ਦੰਦਾ ਵਰਗਾ ਰੰਗ ਹੋਣਾ ਤੇਰੇ ਵਰਗਾ ਠੀਕ ਹੈ ਕਿਹੜੀ ਕਰੀਮ ਆ ਭਾਈ ਤਰਖਾ ਇੱਕ ਲੱਗ ਜਵੇ ਮੁੰਡਾ ਮਾੜਾ ਤੁਹਾਡੇ ਤਨਖਾਹ ਤੋਂ ਯਾਰ ਗੱਲ ਲੋ ਕੀ ਕੀ ਤੁਸੀਂ ਠੀਕ ਹੈ ਲੈ ਲੀਏ ਫਿਰ ਆ ਕਹਿ ਸਾਰਿਆਂ ਨੂੰ ਭਾਈ ਮੇਰੇ ਨਾ ਮੇਰੇ ਵਾਸਤੇ ਦੁਆ ਕਰੋ ਕਿ ਮੈਨੂੰ ਸਵਾਬਤ ਰਹਿਣਾ ਸਲੋਵੇ ਲੋ ਜੀ ਆ ਚੱਕੀ ਬਾਈ ਮਾਣ ਬੜਾ ਔਖਾ ਤਾਂ ਓਏ ਨਹੀਂ ਦੂਜੀ ਤਰ੍ਹਾਂ ਲੰਬਾ ਬਾਦ ਹੁੰਦਾ ਅੱਛਾ ਆਇਆ ਵੀ ਸਾਮਿਆਂ ਭੈਣ ਦਾ ਬਾਈ ਘਰੇ ਆਇਆ ਤੇ ਹਾਮੀ ਸਾਹਿਬ ਲੱਗੇ ਹੋਇਆ ਮਾਸ਼ਾਅੱਲਾ ਆਪਦਾ ਕੰਮ-ਸ਼ਾਮ ਕਰਨ ਗਾਵਾਂ ਹਾਮੀ ਸੋਹਣੀਆਂ ਸਾਂਹਰਿਆਂ ਤੋਂ ਅੱਜਕੱਲ੍ਹ ਹੈ ਪੜ੍ਹਾਈ ਆਪਾਂ ਤਾਂ ਕੋਈ ਛੜਾ ਲੈਣੀ ਹੁਣ ਤੇ ਸਕੂਲੀ ਆਪਾਂ ਜਾਇਆ ਨਹੀਂ ਕਰਨਾ ਨਹੀਂ ਨਹੀਂ ਕਿਉਂ ਸਾਮਨੇ ਵੀ ਛੱਡ ਦੇਣ ਕਿਉਂ ਸੋਚ ਲਿਆ ਵਾ ਕੀ ਸੋਚਿਆ ਐਨ ਖੜੋ ਖੱਬਿਆ ਸਦੀ ਦਾਤਰੀ ਹੈ ਖੱਬਿਆ ਅਸਦੀ ਦਾਤਰੀ ਇਹਦਾ ਸੱਜਾ ਚੱਲਦਾ ਨਹੀਂ ਨਹੀਂ ਖੱਬਿਆ ਦੀ ਦਾਤਰੀ ਆਨੇ ਪੜਨਾ ਛੱਡ ਕਹਿੰਦਾ ਪੱਠੇ ਵੱਢਣੇ ਆ ਭਾਈ ਸਕੂਲ ਸਕੂਲ ਛੱਡ ਦੇਣਾ ਵਾ ਕਿਹੜਾ ਹਾਂ ਮੈਂ ਕਿਹੜਾ ਪੱਠੇ ਵੱਢਦਾ ਕਹਿੰਦਾ ਖੱਬਿਆ ਅਸਦੀ ਦਾਤੀ ਬਣਾਉਣੀ ਆ ਤੂੰ ਖੱਬੇ ਵੱਢਦਾ ਇਹ ਖੱਬਾ ਖੱਬਾ ਦਾ ਸੱਚਾ ਬਣਾਉਣੀ ਕਬੇ ਨਾ ਮੈਂ ਜਾ ਤੂੰ ਆ ਉਹ ਵੀ ਸੱਜਾ ਹੀ ਆ ਉਹ ਸੱਜਾ ਹੀ ਆ ਮੀ ਸੱਜਣਾ ਵੜਦਾ ਹਾਂ ਮੀ ਸੱਜਣਾ ਵੜਦਾ ਇਹਨੂੰ ਹੁਣ ਦਾਤਰਾ ਸਿਖਾਉਣਾ ਆਪਾਂ ਬੜੀ ਸਪੀਡ ਨਾਲ ਐਵੇਂ ਹਾਮਿਆਂ ਪੋਚੜ ਉਹ ਇਹ ਪਹਿ ਚੱਕੀ ਪਾ ਦੇ ਹੁਣ ਚੋਰੀ ਆਪ ਹੀ ਕਰ ਲਿਆ ਕਰ ਕੋਈ ਨਾਣੇ ਨੂੰ ਕਹਿੰਦਾ ਆਹ ਭਾਈ ਪਾਏ ਆ ਸਾਰੇ ਮੈਂ ਵੜਦੇ ਆ ਆ ਪਾਏ ਆ ਨੂੰ ਖਵਾਏ ਆ ਉਦੋਂ ਖਵਾਏ ਆ ਉਹ ਇਹਨੇ ਵੜਵਾਏ ਮੇ ਤੋਂ ਨਹੀਂ ਸਾਰਾ ਹੀ ਕੇ ਕਿੰਨੇ ਵੜਵਾਏ ਆ ਆਦਾ ਸੀ ਵੱਡ ਕੇ ਖੋਲੇ ਬੈਗਾ ਤੂੰ ਤਾਇਆ ਕੋ ਨਾ ਪਰ ਰੱਜੀ ਨਾ ਪਟਿਆ ਤੂੰ ਹਾਂ ਕਹਿੰਦਾ ਹੋਰ ਵੱਡ ਕਿਦਾਂ ਤਾਇਆ ਕੋ ਕਿਉਂ ਨਹੀਂ ਰੱਜਦਾ ਬਸ ਵਾ ਪਾਈ ਚਲੋ ਅਬਾ ਉਹ ਸਾਡਾ ਸਾਡੇ ਅੱਬੇ ਦਾ ਰੌਲਾ ਉਹ ਕਹਿੰਦਾ ਵੀ ਮਾਲ ਜਿਹੜਾ ਨਾ ਇਹ ਇਹਨਾਂ ਦੀ ਜ਼ੁਬਾਨ ਨਹੀਂ ਰੁਕਦਾ ਮੂੰਹ ਨਹੀਂ ਰੁਕਣਾ ਚਾਹੀਦਾ ਵੱਡੀ ਚੱਲੋ ਚਾਚਾ ਕਹਿੰਦਾ ਤਾਇਆ ਕੋ ਤੂੰ ਨਹੀਂ ਰੱਜਦਾ ਉਹਨੇ ਕੋ ਬੜਵਾਏ ਆ ਹਾਂ ਅੱਬੂ ਛੋਟੇ ਥੋੜੇ ਆ ਪੱਠੇ ਤੇ ਉਹ ਹੋਰ ਵੱਡ ਅੱਛਾ ਮੈਂ ਕਿਹਾ ਤੂੰ ਚੱਕ ਕੇ ਪਾਉਣੀ ਫਿਰ ਅੱਛਾ ਮੈਂ ਬੰਦਾ ਕੀ ਕਰੀ ਚੱਕਿਆ ਫਿਰ ਨਹੀਂ ਮੈਂ ਤਾਂ ਕਿ ਦੋ ਭਰੀਆਂ ਪਾਤੀਆਂ ਮੈਂ ਕਿਹਨੂੰ ਪਾਤੀ ਮੱਛੀਆਂ ਨੂੰ ਇਹ ਆ ਭਾਈ ਚਾਚੂ ਦੀਆਂ گاਵਾ ਆ ਜਿਹੜੇ ਬੱਚੇ ਆ ਤੇ ਉਹ ਦੋ گاਵਾ ਤੇ ਜਿਹੜੀਆਂ ਉਹ ਖੜੀਆਂ ਉਹ ਤੇ ਹਾਮੀ ਦੀਆਂ ਕਿ ਚਾਚੂ ਦੀਆਂ ਵੀ ਕਾਦੀਆਂ ਕਿਉਂ ਹਾਮੀਆਂ ਹਾਂ ਹਾਮੀ ਤੇ ਆਈਆਂ ਕਿ ਕੰਮ ਤਾਂ ਤੇਰੇ ਅੱਬੇ ਨੇ ਕਰਨਾ ਨਾ ਹੁੰਦਾ ਗੱਲਾਂ ਸੁਣਾਈ ਜਾਣੀਆਂ ਕੀ ਕਰੀ ਜਾਣਾ ਤੂੰ ਚਾਚਾ ਕੀ ਐ ਮਜ਼ਦੂਰ ਬੰਦਾ ਮਜ਼ਦੂਰ ਬੰਦਾ ਮਜ਼ਦੂਰ ਤਾਂ ਤੁਹਾਡਾ ਮੁੰਡਾ ਬਣਾਇਆ ਹੋਇਆ ਲੋ ਜੀ ਇਹ ਵੀ ਮਾਲ ਮਾਸ਼ਾਅੱਲਾ ਸੁਥਰਾ ਰੱਜਿਆ ਸੈਂ ਮਲੀ ਨਹੀਂ ਆਇਆ ਆਪਣਾ ਆ ਜੀ ਪਤਾ ਨਹੀਂ ਕਿੱਥੇ ਚਲੇ ਗਿਆ ਕਿੱਥੇ ਚਲਾ ਗਿਆ ਪਤਾ ਨਹੀਂ ਉਹ ਮੁੰਡਿਆ ਨਹੀਂ ਹਲ ਤੱਕ ਉਹਨੂੰ ਫੋਨ ਕਰੋ ਉਹ ਹੈ ওভার ਟਾਈਮ ਲਾਉਂ ਉਹ ਟਾਈਮ ਤਾਂ ਲਾਉਣ ਗਿਆ ਉਹਦਾ ਫੋਨ ਨੰਬਰ ਨਹੀਂ ਹੈਗਾ ਉਹਦਾ ਚਲੋ ਕੋਈ ਰੋਲਾ ਨਹੀਂ ਹੋਤਾ ਕਰ ਲਵੇ ਖੈਰ ਆ ਉਹ ਜਿੰਨੇ ਵਿਚਾਰਾ ਮਜ਼ਦੂਰ ਨਾ ਕਰੋ ਲੈ ਚਾਗਾ ਆ ਉਹ ਤਾਂ ਜ਼ਾਹਰੀ ਗੱਲ ਆ ਜਿੰਨੀ ਮੰਗਾਈ ਆ ਚੋਰੀ ਤੇ ਜਿੰਨਾ ਨਹੀਂ ਸਰਦਾ ਬੰਦੇ ਦਾ ਔਖਾ ਕੰਮ ਆ ਇੱਕ ਸਾਡਾ ਆ ਵਾ ਇਹਦਾ ਮੈਨੂੰ ਲੱਗਦਾ ਉਦਾਂ ਹੀ ਔਖਾ ਵਾ ਕਿਦਾਂ ਸੁੱਤੀ ਨੂੰ ਔਖੀ ਕੰਨ ਖੜੇ ਕਰ ਗਿਆ ਇਹ ਰਾਖੀ ਬੋ ਕਰਦਾ ਹੁਣੇ ਕਿਉਂ ਸੈਟਲ ਹਾਂ ਕਿਉਂ ਸੈਟਲ ਨਾ ਮਜ਼ਦੂਰ ਨਾ ਕਦੀ ਮਾੜੀ ਨਹੀਂ ਸੀ ਹਾਂ ਇਹ ਗੱਲ ਤਾਂ ਹੈਗੀ ਆ ਲੋਕੀ ਦੇਣੀ ਦਿੱਕਾ ਬੋਟਾ ਖਰਚਾ ਸਿਗਰਟ ਮੈਡੀਸਨ ਇਹ ਵੀ ਦਾ ਤਨਖਾਹ ਮੁਕਤ ਉਹਨਾ ਮੈਡੀਸਨ ਤੇਰੀ ਸਾਡੀ ਆ ਗਮੀ ਖੁਸ਼ੀ ਤੈਨੂੰ ਅਸੀਂ ਦੇਾਂਗੇ ਹਮਮਮ ਛੁੱਟੀ ਨਹੀਂ ਕਰਨੀ ਯਾਰ ਕੋਈ 74200 ਲੈ ਲਓ ਨਹੀਂ ਲਿਖਣਾ ਹਮਮਮ ਰੋਟੀ ਨਾਲ ਕੰਮੀ ਐਡ ਕਰਨੀ 500 ਲੈ ਲਿਆ ਹਜ਼ਾਰ ਲੈ ਲਓ ਲਿਖਣਾ ਹਮ ਜੇ 150 ਲੈ ਲੈ ਕਾਗ ਲੈ ਲਾ ਹਾਂ ਉਹਦਾ ਕੋਈ ਨਹੀਂ ਸਿੱਟਾਂ ਵੀ ਲੈ ਲਾ ਪਟੋਲਾ ਦੀ ਬੋਸਲੇ ਫਿਰਦੇ ਆ ਰੋਟੀ ਘਰੇ ਬਾਹਰ ਖਵਾ ਲੈਣੀ ਉਹ ਇਹ ਇਹ ਨਾ ਗਰੀਬਾਂ ਦੇ ਦਵਾਵਾ ਸਹੀ ਗੱਲ ਆ ਬਿਲਕੁਲ ਸਹੀ ਗੱਲ ਆ ਲੋ ਜੀ ਵੀ بارشਾਂ ਹੁਣ ਜਿਹੜੀਆਂ ਆ ਅੱਜ ਪੈਣ ਦੇ ਚਾਂਸ ਹੈਗੇ ਲੇਕਿਨ ਹਲਕੀ ਹਲਕੀ ਕਿਪੂਰ ਪਈ ਜਾਂਦੀ ਆ ਪੂਰ ਪਈ ਜਾਂਦੀ ਆ ਉਮੀਦ ਕਰਦਾ ਕਿ ਮੌਸਮ ਇਦਾਂ ਹੀ ਰਵੇ ਤਾਂ ਜ਼ਿਆਦਾ ਵਾ ਮੈਂ ਕਰ ਬਸ ਮੈਂ ਉਮੀਦ ਤਾਂ ਡਰਦਾ ਹਾਂ ਵੀ ਚਿੱਕੜ ਨਾ ਹੋਵੇ ਤੇ ਤਾਂ ਕਰਕੇ ਨਿਜ਼ਾਮ ਫਿਰ ਸੈਟਰਨ ਦਾ ਥੋੜਾ ਜਿਹਾ ਤੇ ਬਾਕੀ ਹੁਣ ਇੱਕ ਵਾਰੀ ਮੜਾ ਘਰੋਂ ਮਾਰ ਲਈ ਗੇੜਾ ਤੇ ਬੇਬੇ ਨੂੰ ਪੁੱਛ ਲਈ ਵੀ ਕੀ ਪਕਾਉਂਦੇ ਪਏ ਆ ਬੇਬੇ ਨੇ ਵਾਰ ਲੀਏ ਦੋ ਚਾਰ ਗੱਲਾਂ ਘਰੇ ਪਹੁੰਚ ਆਏ ਆ ਤੇ ਬੇਬੇ ਨੇ ਤੇ ਆਦਾ ਕਿਚਨ ਪੂਰਾ ਟਕਿਆ ਹੋਇਆ ਹੈ ਨਾ ਕਿ ਜਿਵੇਂ ਪਤਾ ਨਹੀਂ ਇਹਨੂੰ ਹਵਾ ਲੱਗਣ ਲੱਗੀ ਆ ਨਹੀਂ ਇਹ بارش ਨਾਲ ਖਰਾਬ ਹੁੰਦਾ ਇਹਦੇ ਫੁੱਲ ਖਰਾਬ ਸਾਰੇ ਹੋ ਰਹੇ ਨੇ ਜਿਹੜੇ ਬਣਾਏ ਹੋਏ ਆ ਤੇ ਬੇਬੇ ਵੈਸੇ ਵੀ ਤੇ ਪਹਿਲਾਂ ਵੀ ਤਾਂ ਖਰਾਬ ਹੀ ਹੋਏ ਹੋਇਆ ਇੰਨਾ ਖਰਾਬ ਤੇ ਨਹੀਂ ਨਾ ਹਾਂ بارش ਨਾਲ ਤੇ ਅਸਲੇ ਰੋਜ਼ ਬਾਰਿਸ਼ ਹੁੰਦੀ ਆ ਥੋੜੀ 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 ਕਿੰਮੇ ਨਹੀਂ ਹੁੰਦੀ ਲੈ ਜ਼ਮੀਨ ਤੇ ਤੇਰਾ ਪਿਆ ਹੀ ਨਹੀਂ ਗਾਜ ਹਾਂ ਤੇ ਤਾਂ ਕਰਕੇ ਮੈਂ ਐ ਟਕਿਆ ਹੋਇਆ ਵਾ ਉਹ ਵੀ ਆ ਥੱਲੇ ਹੋਟਕਿਆ ਹੀ ਨਹੀਂ ਗਿਆ ਹੈਗਾ ਹਾਂ ਆ ਤਾਂ ਉਹ ਦੂਜੇ ਬਣੇ ਬਣਾਏ ਆ ਤੁਸੀਂ ਅਗਲੇ ਦਿਨ ਜਿਹੜਾ ਸੀਤੇ ਆ ਆ ਸੀਤਾ ਬੇਬੇ ਨੇ ਉਹਦਾ ਕੀ ਇਹਨੂੰ ਕਹਿੰਦੇ ਆ ਚਰਨਾ ਆ ਗੱਟੂ ਆ ਜਿਹੜੇ ਵੰਡੇ ਵਾਲੇ ਗੱਟੂ ਆ ਉਹਨਾਂ ਦਾ ਇਹ ਬਣਾਇਆ ਰਹਾ ਚਰਨੇ ਸੀਤੇ ਹੋਇਆ ਆ ਥੱਲੇ ਨਾ ਆ ਜਿਹੜਾ ਸਾਡਾ ਇਹ ਤਾਂ ਨਿਜ਼ਾਮ ਹੋ ਗਿਆ ਖਰਾਬ ਵਾ ਸਾਰਾ ਲੇਕਿਨ ਇਹ ਵੀ ਹੁਣ ਥੋੜਾ ਠੀਕ ਆ ਕੌਣ ਨੇ ਕੀ ਪਾਇਆ ਤੁਸੀਂ ਹਲੇ ਤਾਂ ਕੁਝ ਵੀ ਨਹੀਂ ਪਾਇਆ ਅੱਜ ਸੌਖਾ ਹੀ ਕੰਮ ਆ ਦਾਲ ਪੌਂਡੇ ਆ ਸੱਜੀਆਂ ਖਾ ਖਾ ਕੇ ਪਤਾ ਨਹੀਂ ਸਸਤੀਆਂ ਕਰਕੇ ਆ ਸੱਜੀਆਂ ਸਾਰੇ ਅੱਕ ਗਏ ਆ ਕਹਿੰਦੇ ਆ ਨਹੀਂ ਖਾਣਾ ਨਹੀਂ ਖਾਣਾ ਮੈਂ ਕਿਹਾ ਦਾਲ ਤੋਨੇ ਮੱਖਣ ਪਾ ਕੇ ਖਾਵਾਂਗੇ ਖਾਓ ਨਹੀਂ ਉਹ ਜਿਆਦਾ ਵਧੀਆ ਕੰਮ ਰੋਜੇ ਨੂੰ ਵੀ ਰਹਿ ਗਿਆ ਵਾ ਦੋ ਦਿਨ ਰਹਿ ਗਿਆ ਹੈ ਨਾ ਤੇ ਉਸ ਤੋਂ ਬਾਅਦ ਇੱਕ ਹਾਂਡੀ ਪਕਾਉਣ ਵਾਲਾ ਕੰਮ ਹੀ ਮੁੱਕ ਜਣਾ। ਹਾਂ ਅਸੀਂ ਪੂਰਾ ਸ਼ਾਮ ਟਾਈਮ ਹਾਂਡੀ ਨਹੀਂ ਪਕਾਈ ਦੀ ਪੂਰਾ ਮਹੀਨਾ। ਪੂਰਾ ਮਹੀਨਾ ਨਹੀਂ ਰੋਜ਼ਾਂ ਦੇ ਵਿੱਚ ਸਾਲਣ ਪਕਾਉਣਾ। ਸਵੇਰ ਨੂੰ ਦਹੀਂ ਤੇ ਆਂਡੇ ਲਈਦੇ ਆ ਤੇ ਸ਼ਾਮ ਨੂੰ ਜਿਹੜੀ ਉਹ ਫਕੋੜੇ, ਸਮੋਸੇ ਫਿਰ ਆ ਦਹੀਂ ਬੱਲੇ। ਆਹੋ ਮਤਲਬ ਈਦ ਵਾਲੇ ਦਿਨ ਨਾ ਜਿਹੜਾ ਮੂੰਹ ਦੇ ਉੱਤੇ ਦਾਣੇ ਬਣੇ ਹੁੰਦੇ ਆ ਤੇ ਅਸੀਂ ਐ ਲਕੂਨੇ ਫਿਰਦੇ ਹੁੰਨੇ ਆ ਵੀ ਦਾਣੇ ਬਣਿਆ ਪੂਰੇ ਰੋਜ਼ਾਂ ਦੇ ਕਰਕੇ ਹੁਣ। ਕਿਉਂਕਿ ਰੋਜ਼ਾਂ ਦੇ ਵਿੱਚ ਤਲੀਆਂ ਛਾਵਾਂ ਪਕੌੜੇ ਹੋ ਗਿਆ, ਸਮੋਸੇ ਹੋ ਗਿਆ। ਫਿਰ ਉਹ ਤੋਂ ਬਗੈਰ ਰੋਜ਼ਾਂ ਸਾਢੇ 2 ਛਾਵਾਂ ਪੱਕਦੀਆਂ ਰੋਜ਼ਾਂ ਦੇ ਵਿੱਚ ਜਿਵੇਂ ਪ ਤੇ ਜਿਹੜੇ ਬਣਦੇ ਆ ਬਣਦੇ ਆ ਪਕੌੜੇ ਬਣਦੇ ਆ ਤੇ ਦਹੀਂ ਪੱਲੇ ਬਣਦੇ ਆ ਇਹ ਦੋ ਮਸਟ ਆ ਬਾਕੀ ਜੋ ਤੁਸੀਂ ਆਪਦੇ ਹਸਬੇ ਜ਼ੈਕਾ ਆਪਦੀ ਜੇਲ੍ਹ ਦੇ ਮੁਤਾਬਕ ਬਣਾਉਣਾ ਵਾ ਉਹ ਬਣਾ ਲਓ ਰੋਜ਼ੇ ਵੀ ਹੁਣ ਮਾਸ਼ਾਅੱਲਾ ਆ ਗਿਆ ਤੇ ਹੁਣ ਇਫਤਾਰ ਇਫਤੂਰੀ ਵੀ ਆਪਾਂ ਕਰਾਉਣੀਆਂ ਆ ਲੋਕ ਸਰ ਇਫਤਾਰ ਵੀ ਕਰਾਵਾਂਗੇ ਹਾਂ ਥੋੜੇ ਦਿਨਾਂ ਬਾਅਦ ਤੇ ਰੋਜ਼ੇ ਆ ਜਾਣ ਅੱਲਾ ਖੈਰ ਸੁੱਖ ਰੱਖੇ ਤੇ ਫੇਰ ਆਪਾਂ ਆਂਦਾ ਜਿਹੜੀ ਰੁਟੀਨ ਆ ਰੋਜ਼ਿਆਂ ਦੇ ਵਿੱਚ ਤੇ ਅਕਸਰ ਹੀ ਲੋਕਾਂ ਦੀ ਰੁਟੀਨ ਜਿਹੜੀ ਚੇਂਜ ਚੇਂਜ ਹੋ ਜਾਂਦੀ ਬਦਲ ਜਾਂਦੀ ਆ ਤੇ ਫਿਰ ਜਿਹੜਾ ਕੋਈ ਹੈਗਾ ਕੰਮ ਉਹ ਸਾਰੀ ਟਾਈਮ ਹੀ ਥੋੜਾ ਜਿਹਾ ਕਰ ਲਈਦਾ ਥੋੜਾ ਜਿਹਾ ਫਿਰ ਉੱਠ ਕੇ ਕਰ ਲਈਦਾ ਵਾ ਫਿਰ ਸ਼ਾਮ ਨੂੰ ਕੰਮ ਸ਼ੁਰੂ ਹੋ ਜਾਂਦਾ ਵਾ 4 ਵਜੇ ਤੋਂ ਸ਼ੁਰੂ ਹੋ ਜਾਂਦਾ ਆਲੂ ਬਾੜ ਲੋ ਚਨੇ ਬਾੜ ਲੋ ਭਲੀਆਂ ਭੇਲੋ ਫਿਰ ਦਹੀਂ ਭਲੀਆਂ ਦਾ ਸਮਾਨ ਬਣ ਗਿਆ ਫਿਰ ਪਕੌੜਿਆਂ ਦਾ ਮੈਂ ਤਾਂ ਉੱਥੇ ਪੁੱਛ ਰਿਹਾ ਮੈਂ ਗਿਆ ਸੀ ਦੁਕਾਨ ਤੇ ਇਹ ਚਨੇ ਲੈਣੇ ਜਦੋਂ ਮੈਂ ਸੌਦਾ ਲਿਆ ਚਨੇ ਲੈ ਮੈਂ ਕਿਹਾ ਵੀ ਯਾਰ ਕਾਲੇ ਚਣਿਆਂ ਦਾ ਰੇਟ ਵੀ ਦੱਸ ਦੀ ਹਾਂ ਅਸੀਂ ਪਤਾ ਨਹੀਂ 320 ਰੁਪਏ ਕਿ ਪਤਾ ਨਹੀਂ ਕਿੰਨੇ ਰੁਪਏ ਨੇ ਮੈਨੂੰ ਕਿਹਾ ਅੱਛਾ ਤੇ ਸਾਮ ਕਹਿੰਦਾ ਇੱਕ ਘਰ ਨੇ ਮੈਂ ਮਾਂ ਕੋੜੀ ਨੂੰ ਪਾਉਣ ਲਈ ਹੋਣੇ ਪੁੱਛ ਲਵਾਂ ਕਿੰਨੇ ਰੁਪਏ ਆ ਮੈਨੂੰ ਦੁਆਰਾ ਨਾ ਬਾਅਦ ਚ ਪਈ ਅੱਛਾ ਸਹੀ ਆ ਆਹੋ ਉਹਦੀ ਵੀ ਸਾਮ ਕਰਨੀ ਪੈਣੀ ਆ ਹਾਂ ਮਾਸ਼ਾਅੱਲਾ ਉਹਦੀ ਵੀ ਕਰਨੀ ਪੈਣੀ ਆ ਅੱਲਾਹ ਤਾਲਾ ਨੇ ਤੈਨੂੰ ਕੋੜੀ ਦਿੱਤੀ ਬਹੁਤ ਬਹੁਤ ਤੈਨੂੰ ਮੁਬਾਰਕ ਹੋਵੇ ਤੇ ਵੇਖਣ ਵਾਲੇ ਵੀ ਸਾਰੇ ਮੁਬਾਰਕ ਦਿਓ ਇਹਨੂੰ ਡੇਰੇ ਵਾਲੇ ਨੂੰ ਹਲੇ ਮੈਂ ਲਿਆਂਦੀ ਨਹੀਂ ਨਾ ਹਲੇ ਮੈਂ ਲਿਆਂਦੀ ਨਹੀਂ ਜਦੋਂ ਮੈਂ ਲੈ ਕੇ ਆਉਂਦਾ ਹਾਂ ਤਾ ਉਹ ਸਾਰੇ ਦੇਣਗੇ ਹਾਂ ਵਾਹ ਬਈ ਵਾਹ ਹੈ ਆਇਆ ਹੀ ਆਇਆ ਹੀ ਤੇਰੇ ਹੁੰਦੇ ਰੌਣਕਾਂ ਲੱਗੀਆਂ ਹੈਂ ਅਲੀ ਕੀ ਲੈ ਕੇ ਆਇਆ ਹੋ ਯਾਰ ਆ ਪੱਠੇ ਆ ਗੱਧੀਆਂ ਵਾਂ ਧਨੀਆਂ ਧਨੀਆਂ ਹੈ ਪੱਠੇ ਲਾਗਦੇ ਕਿੜਕੜਾ ਧਨੀਆਂ ਹੈ ਪਤਾ ਕਿੰਨਾ ਮਹਿੰਗਾ ਕਿੰਨਾ ਮਹਿੰਗਾ ਕਿੰਨਾ ਮਹਿੰਗਾ ਪਤਾ ਨਹੀਂ ਕਿੰਨਾ ਹੈ ਕੀ ਆਲੀ ਠੀਕ ਹੈ ਠੀਕ ਕੀ ਹੋਇਆ ਬੋਕੀ ਪੈ ਗਈ ਆਲੂ ਚਾਹੇ ਹੋ ਆਲੂ ਚਾਹੇ ਹੋ ਮਾਂਕੇ ਲੈ ਆਂਦੇ ਮਾਂਕੇ ਲੈ ਆਂਦੇ ਨੇ ਕਿੱਥੋਂ ਲੈ ਕੇ ਆਇਆ ਮਾਸੀ ਕਿਉਂ ਜੀ ਦੂ ਵਿਲਾਵ ਗੈਣ ਇਹ ਤੇਰਾ ਉਹ ਮੰਗ ਪੈਣ ਕੇ ਲੱਭ ਜਾਂਦੇ ਜਦੋਂ ਇਹ ਰੱਖ ਲਾਉਣਗੇ ਕੀ ਇਹ ਸਾਜੀ ਰੋਜ਼ਿਆਂ ਦਾ ਬੰਦੋਬਾਸਤ ਕਰ ਹਾਂ ਰੋਜ਼ਿਆਂ ਦਾ ਬੰਦੋਬਾਸਤ ਇਹ ਜੀ ਰਮਜ਼ਾਨ ਦੀ ਜਿਹੜੀ ਤਿਆਰੀ ਆ ਹੋਈ ਜਾਂਦੀ ਮਾਸ਼ਾਅੱਲਾ ਝੋਰਾ ਛੋਰਾ ਨਾਲ ਸੌਦਾ ਸਿਰਫ ਮੈਂ ਲੈ ਜਾਂਦਾ ਸਾਰਾ ਅੱਛਾ ਤੇ ਇੱਕ ਗੱਟੂ ਆ ਗਿਆ ਤੇ ਇੱਕ ਕੋਦਣ ਆ ਗਿਆ ਤਾਂ ਧੂੜ ਕੱਢੀ ਆ ਬਸ ਲੋਕ ਹੋਰ ਲਾ ਲੈਣੇ ਬੋਤਾ ਲੱਗ ਜਾਣਾ ਕਿੱਥੋਂ ਲੈਣਾ ਤੂੰ ਅੱਗੇ ਕਿਨੇ ਮੈਂ ਉਹ ਉਸਵਾ ਜਾਲੂ ਚੁਗਣੇ ਉਹਨਾਂ ਦੇ ਆਲੂ ਕਿੱਥੇ ਚੁਗਣੇ ਯਾਰ ਮੈਂ ਤਾਂ ਬਿਮਾਰ ਹੋ ਗਿਆ ਕੀ ਹੋਇਆ ਕਸਾਨੀ ਯਾਰ ਬੁਖਾਰ ਹੋ ਗਿਆ ਦੇ ਦੇ ਦੇਖ ਲੈ ਹੁਣ ਬਾਨਾ ਗੱਲਾਂ ਤੇਰੀਆਂ ਬਾਹਰ ਆਈਆਂ ਤੇ ਬੁਖਾਰ ਹੋ ਗਿਆ ਤੈਨੂੰ ਬੁਖਾਰ ਹੁੰਦਾ ਦੇ ਵਿੱਚ ਨਾ ਗੱਲਾਂ ਵੜਦੀਆਂ ਤੇਰੀਆਂ ਦਸਤੀ ਬੁਖਾਰ ਹੋਵੇ ਤੇ ਦਸਤੀ ਗੱਲਾਂ ਅੰਦਰ ਵੜ ਜਾਂਦੀਆਂ ਹਾਂ ਤੇ ਦਸਤੀ ਵੜਦੀਆਂ ਤੂੰ ਕਿਦੋਂ ਦਾ ਗਿਆ ਵਾ ਤੂੰ ਕਿਹੜੇ ਵੇਲੇ ਆਂਦਾ ਤੂੰ ਹੁਣ ਆਉਣਾ ਪਿਆ ਕੋਈ ਸ਼ਰਮ ਕੋਈ ਹਿਆਰ ਕੋਈ ਕੋਈ ਗੱਲ ਕੋਈ ਬਾਤ ਹੈ ਤੇਰੇ ਚ ਅੱਛਾ ਅਗਾ ਦਾ ਦੇ ਦੇ ਦੇਖ ਲੈ ਤੈਨੂੰ ਛੱਡ ਕੇ ਤਾਂ ਗਿਆ ਤੂੰ ਮਗਰ ਸੰਭਾਲੀ ਮੈਂ ਕੀ ਸਾਹਮਣੇ ਮੈਂ ਆ ਜਾਣਾ ਨਹੀਂ ਤੇ ਤੂੰ ਹੁਣ ਯਾਰ ਤੂੰ ਪਤਾ ਨਹੀਂ ਕੀ ਛੈ ਆ ਕਸਮੇ ਬੰਦਾ ਜੀ ਕਰਦਾ ਤੇਰੇ ਕੋਲ ਛੈ ਮਾਰੇ ਸਿਰ ਦੇ ਵਿੱਚ ਠੀਕ ਐ ਛੈ ਮਾਰ ਕੇ ਤੂੰ ਕਿੱਦਾਂ ਰੱਖਣੇ ਤੁਸੀਂ ਇਹ ਮਾਰਨਾ ਛੈ ਆ ਛੈ ਮਾਰਨਾ ਮੈਂ ਮੰਜੀ ਦੇ ਆ ਜਾਣਾ ਮੁਰਕੇ ਕਿੱਦਾਂ ਰੱਖਣੇ ਆ ਫਿਰ ਕੀ ਹੋਊਗਾ ਮੈਂ ਰੋਜ਼ ਰੱਖੀ ਜਾਦਾ ਤੂੰ ਛੈ ਮਾਰ ਦੇਵੇਂ ਹਾਂ ਮੈਂ ਮੁਰਕੇ ਕੰਮ ਕਰੀ ਜਾਇਓ ਪੱਟ ਪਾਈ ਆ ਹੈ ਹੋਰ ਕੋਈ ਨਹੀਂ ਠੀਕ ਐ ਕੀ ਕਰਨ ਲਗਾ ਹਣ ਆ ਜਾ ਬਾਹਰ ਨਹੀਂ ਬਾਹਰ ਨਹੀਂ ਤੁਸੀਂ ਆ ਤਾਂ ਨਿਜ਼ਾਮ ਜ਼ੂਮ ਲਾਓ ਪੱਠੇ-ਪੁੱਠੇ ਪਾ ਲਓ ਹਣ ਠੀਕ ਆ ਬੇਬੇ ਇਹਨੂੰ ਦੱਸ ਇਹਨੇ ਤਨਖਾਹ ਮੈਨਾਂ ਬਹੁਤ ਬਹੁਤ ਹੀ ਮੁੱਕੀ ਆ ਨਹੀਂ ਹੋ ਕਹਿੰਦਾ ਮੈਂ ਨਹੀਂ ਲੈਣਾ ਇੰਨੀ ਮੈਂ ਹਨਾ ਪੂਰੀ ਲਊਂਗਾ ਮੈਂ ਤਾਂ ਮਜ਼ਾਕ ਕਰਦਾ ਸੀ ਬੇਬੇ ਏਡਾ ਨਹੀਂ ਇਹ ਮੈਂ ਤੈਨੂੰ ਦੱਸ ਦਵਾ ਤੇਰੇ ਸਾਹਮਣੇ ਕੁਝ ਹੋਰ ਆ ਮੇਰੇ ਸਾਹਮਣੇ ਕੁਝ ਹੋਰ ਆ ਨਹੀਂ ਨਹੀਂ ਏਦਾਂ ਨਹੀਂ ਇਹ ਕਰਦਾ ਮੈਨੂੰ ਜੋ ਪਤਾ ਵਾ ਕਿੰਨੀ ਤਨਖਾਹ ਲੈਣੀ ਆ ਇਹ ਆਪਣੇ ਕੋਲੇ ਰਿਆ ਹੀ ਆ ਤੇਰੀ ਮਰਜ਼ੀ ਦੀ ਗੱਲ ਆ ਉਹ ਕਹਿੰਦਾ ਮੈਨੂੰ ਆਦੀ ਮਰਜ਼ੀ ਨਾਲ ਦੇ ਦਿਆ ਚਰੇ ਜਿੰਨੇ ਦੇਣੇ ਆ ਨਹੀਂ ਇਹਨੇ ਜਿੰਨੀ ਮੈਨੂੰ ਤਨਖਾਹ ਕਹੀ ਨਾ ਕਿਉਂ ਬੇਬੇ ਜਿੰਨੀ ਇਸ ਬੰਦੇ ਨੇ ਮੈਨੂੰ ਤਨਖਾਹ ਕਹੀ ਮੈਂ ਉਨੀ ਕਹਾ ਮੈਂ ਚਲ ਠੀਕ ਆ ਪਹਿਲੇ ਮੈਂ ਕਿਆ ਵਿਚਾਰ ਬਹੁਤ ਤੂੰ ਮੰਗਣਦਿਆਂ ਪੈਸੇ ਫਿਰ ਮੈਂ ਕਹਾ ਵੀ ਚਲ ਠੀਕ ਆ ਲਈ ਜਾ ਯਾਰ ਤੈਨੂੰ ਇਹ ਵੀ ਇਹ ਵੀ ਛੱਡੇ ਜਾ ਅੱਛਾ ਇਹ ਅੱਛਾ ਕੀ ਏਡਾ ਆਕੜਿਆ ਕਾ ਨੂੰ ਖੜਾ ਯਾਰ ਮੈਂ ਤਾਂ ਕੋਈ ਨਹੀਂ ਆਕੜਿਆ ਯਾਰ ਮੈਂ ਤਾਂ ਕੰਮ ਕਰੂਗਾ ਹੁਣ ਕੰਮ ਕੀ ਕਰਨਾ ਹੁਣ ਹੁਣ ਪੱਠੇ ਪੈਣਾ ਯਾਰ ਪੱਠੇ ਪਾ ਦੇ ਮੈਂ ਤੁਹਾਨੂੰ ਦੱਸੀ ਜਾਣਾ ਸਾਡੇ ਮਾਲ ਜਿਹੜਾ ਵੱਖੀਆਂ ਘਟ ਦੇ ਜਿਵੇਂ ਕੱਲ ਦੂਜੀ ਗਾਂ ਫਸੀ ਹੋਈ ਸੀ ਨਾ ਉਹਦੇ ਵਿੱਚ ਹਾਂ ਹੁਣੇ ਫਸ ਜਾ ਸੀ ਤਾਂ ਫਰਕਾਰ ਦੀ ਹੈ ਹਾਂ ਡੱਡੂ ਬਣੀ ਕਿਹਾ ਕਹਿੰਦਾ ਕੱਲ ਗਾਂ ਨਾ ਡੱਡੂ ਬਣੀ ਸੀ ਮੈਂ ਕਿਉਂ ਕਹਿੰਦਾ ਪੱਠੇ ਜਾਂਦੇ ਪਏ ਉਹ ਫਸ ਗਈ ਪੋਛ ਸਾਮ ਰੋ ਮਸ਼ੀਨ ਜੇ ਫਾਤ ਗਈ ਪੋਛਲਾ ਹਾਂ ਸਹੀ ਹੈ ਇਹ ਵੀ ਡੱਡੂ ਆਪ ਹੀ ਹੋਰ ਕੀ ਹੈ ਆ ਵੱਡਾ ਖਾਲਿਆ ਵੱਡਾ ਖਾਲਿਆ ਡੱਡੂ ਚੱਲ ਆ ਚੱਲ ਪਾ ਤੂੰ ਪੱਠੇ ਮੈਂ ਹੁਣਾ ਹੈ ਜਾੜਾ ਧਨੀਆਂ ਵਾ ਇਹ ਧਨੀਆਂ ਘੱਟ ਤੇ ਪੱਠੇ ਬਹੁਤੇ ਲੱਗਣਦਾ ਹੈ ਕਿੜਾ ਕਿੜਾ ਧਨੀਆਂ ਵਾ ਤੇ ਬੇਬੇ ਇਹ ਤਾਂ ਹੁਣ ਇਹ ਤਾਂ ਖਰਾਬ ਹੋਏ ਨਾ ਜਿੰਨੇ ਦਿਨਾਂ ਦੇ ਵਿੱਚ ਹਾਂ ਇਹ ਕਿ ਤੂੰ ਖਰਾਬ ਹੋਣਾ ਵਾ ਇਹਨੂੰ ਤੋ ਲੈਣਾ ਸਕਾ ਲੈਣਾ ਸਕਾ ਕੇ ਤੇ ਇਹਨੂੰ ਜਿਹੜਾ ਮੇਥੀ ਪੂਤਨਾ ਧਨੀਆਂ ਹੂੰ ਇਹ ਸਾਰੀਆਂ ਚੀਜ਼ਾਂ ਕੁਸ਼ ਮੇਰੀਆਂ ਅੱਗੇ ਰੱਖੀਆਂ ਹੋਈਆਂ ਸਕਾ ਕੇ ਡੱਬੇ ਦੇ ਵਿੱਚ ਪਾ ਕੇ ਉਹ ਖੜਕਦਾ ਵਾ ਤੂੰ ਪਾ ਲੱਗਦੀਆਂ ਸੀ ਇਹਨਾਂ ਦਾ ਬੜਾ ਸੁਨੇ ਨੇ ਬਣ ਜਾਣਾ ਵਾ ਮਲੂਸ ਕਾ ਕੇ ਨੂੰ ਕੀ ਜਦ ਕੰਮ ਆਉਏ ਪਕੌੜਿਆਂ ਚ ਪਾ ਕਰਾਂਗੇ ਖੁਸ਼ਬੂ ਆਏ ਕਰੂਗੀ ਧਨੀਆ ਤੇ ਜਿਹੜਾ ਲੈ ਕੇ ਆਂਦਾ ਉਹ ਨਹੀਂ ਧਨੀਆ ਸਹੀ ਉਹ ਧਨੀਆ ਸੁੱਕਾ ਧਨੀਆ ਉਹ ਵੀ ਪਾਈਦਾ ਵਾ ਇਹ ਵੀ ਪਾਈਦਾ ਵਾ ਸੁੱਕਾ ਧਨੀਆ ਵੀ ਪਾਈਦਾ ਇਹ ਵੀ ਪਾਈਦਾ ਵਾ ਅੱਛਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਜਦੋਂ ਮਸਾਲਾ ਬਣਾਉਣਾ ਪਕੌੜਿਆਂ ਦਾ ਉਹਦੇ ਵਿੱਚ ਪਾਈਦਾ ਇੰਨਾ ਮਜ਼ੇਦਾਰ ਟੇਸਟੀ ਪਕੌੜੇ ਬਣਦੇ ਆ ਫਿਰ ਅੱਛਾ ਹਾਂ ਤੇ ਪੂਰਾ ਮਹੀਨਾ ਵਰਤਣਾ ਆਪਾਂ ਹਾਂ ਉਹ ਜਿਹੜਾ ਤੁਸੀਂ ਉਹ ਕਿੱਥੇ ਜਿਹੜਾ ਕੱਟ ਕੱਟ ਕੇ ਸਾਰਾ ਰੱਖਿਆ ਸੀ ਉਸ ਕਾ ਲਿਆ ਮੈਂ ਅੱਛਾ ਸਾਰਾ ਇਸ ਕਾਤਾ ਹਾਂ ਸਾਰਾ ਅਗਲੇ ਦਿਨ ਇੰਨਾ ਸਾਰਾ ਆਇਆ ਸੀ ਤਾਂ ਸਾਰਾ ਇਸ ਕਾ ਕੇ ਰੱਖ ਲਿਆ ਸਾਰਾ ਲਿਆ ਨਾ ਤੇ ਹੁਣ ਆ ਸਕਾਉਂਗੀ ਨਾ ਹੂੰ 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 ਕੁਝ ਥੋੜੀ ਜਿਹੀ ਇਹਦੇ ਵਿੱਚੋਂ ਮਿਰਚ ਜਿਹੜੀ ਆ ਧਨੀਏ ਵਾਲੀ ਉਹ ਕੁੱਟ ਕੇ ਲੈਦਾ ਟਿਫਨ ਚ ਪਾ ਕੇ ਫ੍ਰਿਜ ਚ ਰੱਖ ਲੂੰਗੀ ਨਾ ਆਂਡੇ ਉਂਡੇ ਚ ਪਾ ਲਈ ਦੀ ਸਾਰੀ ਟਾਈਮ ਤੇ ਜਿਹੜਾ ਬਾਕੀ ਆ ਉਸ ਕਾ ਕੇ ਤੇ ਸਾਰਾ ਹਨਾ ਖਲੂਗੀ ਤੇ ਫਿਰ ਡੱਬਿਆਂ ਚ ਪਾ ਕੇ ਤੇ ਰੱਖ ਲਵਾਂਗੇ ਤੇ ਉਹ ਫਿਰ ਥੋੜਾ ਜਿਹਾ ਵਿੱਚ ਪਾ ਲਿਆ ਪਕੌੜਿਆਂ ਦੇ ਫਿਰ ਕੋਲ ਮਾਰੂਗਾ ਵਧੀਆ ਹੋ ਗਿਆ ਵਾ ਮੈਂ ਧੰਨੀਆਂ ਸੁਤਰਾ ਕਿਹੜਾ ਚੀਜ਼ ਆਇਦਾ ਫਿਰ ਕਿਹੜਾ ਫਾਇਦਾ ਵਾ ਕੀ ਤਾਂ ਫਾਇਦਾ ਵਾ ਇਹੀ ਤੇ ਫਾਇਦਾ ਵਾ ਜ਼ਮੀਨਾਂ ਆਪਦੀਆਂ ਦੇ ਵਿੱਚ ਇਹ ਚੀਜ਼ਾਂ ਬੀਜੀਆਂ ਵਾ ਤੇ ਵੱਢ ਕੇ ਲੈ ਬੇਬੇ ਨੇ ਤੇ ਮੈਨੂੰ ਲੱਗਾ ਇਹਦੇ ਵਿੱਚ ਰੀਸੈਟ ਦਿੱਤਾ ਵਾ ਅਨਾਰ ਚ ਅਨਾਰ ਚ ਵੀ ਹੁਣ ਛਕਿਆ ਅਨਾਰ ਦੇ ਵਿੱਚ ਵੀ ਇਹਨਾਂ ਨੇ ਨਾ ਅਗਲੇ ਦਿਨ ਐਲੋਵੇਰਾ ਜੀ ਲੱਗੀ ਆ ਤੇ ਆ ਇਹਦੇ ਵਿੱਚ ਵੀ ਇਹਨਾਂ ਨੇ ਧੰਨੀਆਂ ਬੀਜਿਆ ਹੋਇਆ ਵਾ ਵੇਖੋ ਕਿਦਾਂ ਹੁੰਦਾ ਨਜ਼ਰ ਤਾਂ ਨਹੀਂ ਹੁਣ ਆਉਂਦਾ ਪਿਆ ਮੌਸਮ ਕਰਕੇ ਨਾ ਕਬੂਤਰ ਵੀ ਆਪਣੇ ਕੁੰਗੜੇ ਜੇ ਬੈਠੇ ਆ ਤੇ ਮੈਂ ਅੱਜ ਸੋਚਿਆ ਸੀ ਵੀ ਯਾਰ ਨਾ ਅੱਜ ਕੁਛ ਨਾ ਕੁਛ ਪਕਾਵਾਂਗੇ ਅੱਜ ਜਿਵੇਂ ਚਿਕਨ ਹੋ ਗਿਆ ਜਾਂ ਮੈਂ ਪਹਿਲਾਂ ਸੋਚਿਆ ਸੀ ਵੀ ਪਾਲਕ ਵਾਲੇ ਪਕੌੜੇ ਜਿਹੜੇ ਨਾ ਉਹ ਬਣਾਵਾਂਗੇ ਪਰ ਮੌਸਮ ਨੇ ਇਜਾਜ਼ਤ ਜੀ ਨਹੀਂ ਦਿੱਤੀ ਸੋ ਤਾਂ ਕਰਕੇ ਇਹ ਪਲਾਨ ਕੈਨਸਲ ਕਰਤਾ ਤੇ ਪਲਾਨ ਕੈਨਸਲ ਕਰਨ ਦੀ ਵਜ੍ਹਾ ਤੋਂ ਫਿਰ ਅੱਜ ਦਾ ਜਿਹੜਾ ਵਲੌਗ ਆਪਾਂ ਕਰਦਿਆਂ ਇੱਥੇ ਹੀ ਐਂਡ ਇੱਥੇ ਇਖਤਤਾਮ ਕਰਦੇ ਆਂ ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ ਵੀਡੀਓ ਵਧੀਆ ਲੱਗੀ ਹੋਊਗੀ ਜੇ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਿਓ ਯਾਰ ਸਬਸਕ੍ਰਾਈਬ ਤੁਹਾਡਾ ਬੜਾ ਜ਼ਰੂਰੀ ਹੁੰਦਾ ਵਾ ਜਿਹੜੇ ਜਿਹੜੇ ਵੀਰ ਭਰਾ ਵੇਖਦੇ ਆ ਚੈਨਲ ਸਬਸਕ੍ਰਾਈਬ ਲਾਜ਼ਮੀ ਕਰਿਆ ਕਰੋ ਠੀਕ ਆ ਜੀ ਤਾਂ ਮਿਲਦੇ ਆਂ ਅਗਲੇ ਵਲੌਗ ਚ ਸਵੇਰ ਦੇ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਕਿ ਸਵੇਰ ਦਾ ਦਿਨ ਆਪਣਾ ਹੋਰ ਜ਼ਿਆਦਾ ਬਹੁਤ ਜ਼ਿਆਦਾ ਸੋਹਣਾ ਹੋਊਗਾ ਤੇ ਦੁਆਾਂ ਚ ਯਾਦ ਰੱਖਣਾ ਵਾ ਖਿਆਲ ਰੱਖਣਾ ਆਪਦਾ ਵੀ ਮਿਲਦੇ ਆਂ ਸਵੇ